ਕਹਿੰਦੇ ਨੇ, ਜਿਹੜਾ ਕਿਸਾਨ ਮਿੱਟੀ ਨਾਲ ਇਮਾਨਦਾਰੀ ਕਰਦਾ ਹੈ, ਉਹ ਕਦੇ ਹਾਰਦਾ ਨਹੀਂ। ਇੱਕ ਸਮਾਂ ਸੀ ਜਦੋਂ ਇਹ ਜਮੀਦਾਰ ਵੀ ਹੋਰਾਂ ਵਾਂਗ ਕਣਕ ਤੇ ਝੋਨਾ ਹੀ ਬੀਜਦਾ ਸੀ, ਪਰ ਦਿਲ ਦੇ ਕਿਸੇ ਕੋਨੇ 'ਚ ਇੱਕ ਨਵੀਂ ਸੋਚ ਸੀ। ਲੋਕ ਹੱਸੇ ਤੇ ਕਹਿੰਦੇ, ਆਲੂਆਂ 'ਚ ਕੀ ਰੱਖਿਆ ਏ, ਪਰ ਇਸ ਬੰਦੇ ਨੇ ਖੇਤੀ 'ਚ ਰਿਸਕ ਲਿਆ ਤੇ ਅੱਜ ਆਪਣੀ ਕਾਮਯਾਬੀ ਨਾਲ ਹੈਰਾਨ ਕਰ ਰਿਹਾ ਏ ਸਾਰਾ ਇਲਾਕਾ। ਆਓ ਮਿਲਦੇ ਹਾਂ ਉਸ ਕਿਸਾਨ ਨਾਲ ਜਿਸ ਨੇ ਆਪਣੀ ਸੋਚ ਨਾਲ ਖੇਤੀ ਦਾ ਰੂਪ ਹੀ ਬਦਲ ਦਿੱਤਾ ਤੇ ਦੱਸ ਦਿੱਤਾ ਕਿ ਹਿੰਮਤ ਵਾਲਾ ਕਿਸਾਨ ਹੀ ਅਸਲ ਜ਼ਿਮੀਂਦਾਰ ਹੁੰਦਾ ਹੈ।
Sher-E-Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਣੇ ਇਲਾਕੇ 'ਚ ਵੀਰੋ ਬਹੁਤ ਘੱਟ ਕਿਸਾਨ ਨੇ ਜਿਹੜੇ ਸਬਜ਼ੀ ਲਾਉਂਦੇ, ਜਿਵੇਂ ਆਲੂ ਜਾਂ ਕੁਝ ਵੀ ਹੋ ਗਿਆ। ਆਪਣਾ ਵੀਰ ਸੁੱਖਣ ਭੁੱਲਰ ਅੱਜ ਬਿਜਾਈ ਕਰਦਾ ਪਿਆ ਆਲੂਆਂ ਦੀ। ਪੁੱਛਦੇ ਵੀਰ ਨਾਲ, ਕਰਦੇ ਗੱਲਬਾਤ ਵੀ ਕੁਛ ਇਹਦੇ ਨਫਾ ਹੈਗਾ ਜਾਂ ਝੋ- ਝੋਨੇ ਕਣਕ ਤਰ੍ਹਾਂ ਵੀ ਲਾਇਆ ਤੇ ਬੀਜਤਾ ਤੇ ਸੜਤਾ। ਹਾਂਜੀ ਭੁੱਲਰ ਸਾਹਿਬ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ, ਹੋਰ ਠੀਕ ਠਾਕ ਜੇ?
ਸਭ ਵਧੀਆ, ਠੀਕ।
ਅੱਜ ਫਿਰ ਕਰੀ ਜਾਂਦੇ ਬਿਜਾਈ?
ਹਾਂਜੀ, ਕੀਤੀ ਜਾਂਦੇ।
ਇਹ ਕਿਹੜਾ ਵੀਰੇ ਆਲੂ ਆਪਾਂ ਲਾ ਰਹੇ ਹਾਂ?
ਡਾਇਮੰਡ ਲਾ ਰਹੇ ਹਾਂ ਜੀ।
ਡਾਇਮੰਡ। ਇਹ ਕਿੰਨੇ ਸਮੇਂ ਤੋਂ ਆਪਾਂ ਲਾ ਰਹੇ ਹਾਂ ਆਲੂ?
ਆਪਾਂ ਨੂੰ ਹੋ ਗਏ ਤਿੰਨ ਕੁ ਸਾਲ।
ਸ਼ੁਰੂ ਤੋਂ ਡਾਇਮੰਡ ਲਾ ਰਹੇ ਹਾਂ ਜਾਂ ਪਹਿਲਾਂ ਹੋਰ ਬੀਜ ਸੀ?
ਨਹੀਂ ਨਹੀਂ, ਡਾਇਮੰਡ ਹੀ ਲਾ ਰਹੇ ਸ਼ੁਰੂ ਤੋਂ।
ਠੀਕ ਹੈ। ਤੇ ਇਹ ਮਤਲਬ ਕਿ ਕਿੰਨੇ ਇਹਦੀ ਪੈਦਾਵਾਰ ਕਿੱਲੇ ਚੋਂ ਕਿੰਨੀ ਕੁ ਹੋ ਜਾਂਦੀ?
ਹੋਈ ਜਾਂਦੀ ਦੋ ਸੌ ਅੱਸੀ ਕੁ ਗੱਟੇ। ਅੱਸੀ ਪਚਾਸੀ, ਹਾਂਜੀ।
ਦੋ ਸੌ ਅੱਸੀ ਗੱਟੇ। ਤੇ ਬਿਜਾਈ, ਮਤਲਬ ਬਿਜਾਈ ਵੰਡੀ ਕਿੰਨਾ ਕੁ ਬੀਜ ਲੱਗ ਜਾਂਦਾ ਹੈ?
ਕਿੱਲੇ ਦੇ ਤੀਹ ਕੁ ਗੱਟੇ ਲੱਗ ਜਾਂਦੇ ਨੇ।
ਕਿੱਲੇ ਤੀਹ ਗੱਟੇ। ਕੀ ਕੀ ਪਾਉਂਦੇ ਆਪਾਂ ਬਿਜਾਈ ਟਾਈਮ ਥੱਲੇ ਨਾਲ ਇਹਦੇ?
ਨਾਲ ਇਹਦੇ ਪਟਾਸ ਤੇ ਆਪਣੀ ਡੀ ਏ ਪੀ।
ਠੀਕ ਹੈ। ਇਹ ਮਸ਼ੀਨ ਆਪਣੀ ਆਪਦੀ ਹੈ ਕਿ ਕਿਰਾਏ ਤੇ?
ਹਾਂਜੀ, ਨਹੀਂ ਨਹੀਂ, ਆਪਦੀ ਹੈ।
ਠੀਕ ਹੈ। ਇਹ ਪਹਿਲੀਆਂ ਮਸ਼ੀਨਾਂ ਵੀਰੇ ਜਿਹੜੀਆਂ ਆਪਾਂ ਪਹਿਲਾਂ ਉਹ ਨਵੀਆਂ ਆ ਗਈਆਂ?
ਹਾਂਜੀ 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 ਹਾਂਜੀ, ਪਹਿਲੋਂ ਇਹ ਆਟੋਮੈਟਿਕ ਪਹਿਲਾਂ ਵਾਲੀ।
ਠੀਕ। ਇਹਦਾ ਕੋਈ ਸਮਾਂ ਲਾਉਣ ਦਾ ਬਿਜਾਈ ਦਾ?
ਬਸ ਹੁਣ ਸਮਾਂ ਹੀ ਹੈ।
ਕੋਈ ਗਰਮੀ ਜਾਂ ਵੇਖ ਕੇ ਸਿਸਟਮ ਇਹਦਾ?
ਬਸ ਠੀਕ ਹੈ ਹੁਣ ਮੌਸਮ।
ਠੀਕ ਹੈ, ਠੀਕ ਹੈ।
ਹੂੰ।
ਤੇ ਬਾਕੀ ਇਹਦਾ ਕੋਈ ਆਪਾਂ ਲਾਉਂਦੇ ਪਏ ਆ ਵੀ ਕਿਵੇਂ ਆਪਾਂ ਨੂੰ ਮੁਨਾਫਾ ਹੈਗਾ ਕਿ?
ਜਿੰਦਾ ਦਾ ਆਪਦਾ, ਜਿੰਦੇ ਕੋਲ ਬੀਜ ਉਹਨੂੰ ਤਾਂ ਕੋਈ ਚਾਰ ਵੱਜ ਜਾਂਦੇ, ਬੀਜ ਬੜਾ ਮਹਿੰਗਾ ਹੈ।
ਕਿੰਨਾ ਕੁ ਕਿੱਲੇ ਦਾ ਬੀਜ ਲੱਗ ਜਾਂਦਾ ਜੀ?
ਆਹੀ ਤੀਹ ਕੁ ਗੱਟੇ ਲੱਗ ਜਾਂਦੇ ਨੇ।
ਤੀਹ ਗੱਟੇ। ਖਰਚਾ ਕਿੰਨਾ ਕੁ ਤੀਹਾਂ ਗੱਟਿਆਂ ਦਾ ਆ ਜਾਂਦਾ ਬੀਜ ਤੇ? ਜੇ ਆਪਦਾ ਸਾਰਾ ਕੁ ਮੁੱਲ ਦਾ ਕਰਾਉਣਾ ਹੋਵੇ, ਕਿੰਨਾ ਖਰਚਾ ਆ ਜਾਂਦਾ ਕਿੱਲੇ ਤੇ?
ਜੀ। ਚੰਗਾ ਬੀਜ ਲੈਣਾ ਹੋਵੇ ਘੱਟੋ ਘੱਟ ਪੰਦਰਾਂ ਸੌ ਦਾ ਗੱਟਾ ਕਿੱਲੇ ਦਾ, ਚੰਗੇ ਬੀਜ ਦਾ। ਹੁਣ ਆਪਦਾ ਬੀਜ ਤਿਆਰ ਕੀਤਾ ਹੋਇਆ, ਚਲੋ ਕੰਮ ਚੱਲੀ ਜਾਂਦਾ।
ਕੰਮ ਚੱਲੀ ਜਾਂਦਾ।
ਹਾਂਜੀ।
ਬਾਕੀ ਇਹ ਕੀ ਰੇਟ ਰੂਟ ਵਿਕਿਆ ਪਿਛਲੀ ਵਾਰ ਆਪਣਾ ਆਲੂ?
ਪਿਛਲੀ ਵਾਰੀ ਵਿਕ ਗਏ ਸਾਢੇ ਕੁ ਪੰਜ ਸੌ ਨੂੰ।
ਸਾਢੇ ਪੰਜ ਸੌ ਨੂੰ।
ਹਾਂਜੀ।
ਹੋਰ ਵੀ ਮਤਲਬ ਕਿ ਇਹਦੇ ਚ ਬ੍ਰਾਂਡ ਆਉਂਦੇ ਆਲੂਆਂ ਦੇ ਕਿ ਜ਼ਿਆਦਾ ਇਹੀ ਹੈ?
ਨਹੀਂ ਨਹੀਂ ਨਹੀਂ, ਕਾਫੀ ਆਉਂਦੇ ਨੇ, ਬਹੁਤ ਕਿਸਮਾਂ ਨੇ।
ਠੀਕ ਹੈ ਜੀ। ਇਹ ਇਕੱਲਾ
ਕਿਹੜਾ ਅਹ, ਸੁਖਨਵੀਰ ਲਾਇਆ ਤੁਸੀਂ ਇਹ ਬੀਜ ਹੈ ਜਿਹੜਾ ਅੱਜ ਬਿਜਾਈ ਕਰਨ ਦੇ?
ਇਹ ਡਾਇਮੰਡ ਹੈ ਜੀ।
ਓਕੇ, ਡਾਇਮੰਡ। ਇਹ ਇਹ ਦੂਜਾ ਸ਼ੁਰੂ ਤੋਂ ਹੀ ਇਹੋ ਕਿ ਹੋਰ ਵੀ ਲਾ ਕੇ ਵੇਖਿਆ?
ਨਹੀਂ ਨਹੀਂ, ਇਹੀ ਇਹੀ।
ਸ਼ੁਰੂ ਤੋਂ ਵੀਰ ਇਹੋ ਬਿਜਾਈ ਕਰਦਾ ਡਾਇਮੰਡ ਦੀ।
ਬਿਲਕੁਲ।
ਇਹ ਕਿੰਨੇ ਟਾਈਮ ਦਾ ਵੀਰੇ ਫਸਲ ਲੈ ਜਾਂਦਾ, ਕਿੰਨਾ ਟਾਈਮ?
ਇਹ ਹੈਗੀ ਇੱਕ ਸੌ ਵੀਹ ਕੁ ਦਿਨ ਲੈ ਜਾਂਦਾ।
ਇੱਕ ਸੌ ਵੀਹ ਦਾ। ਕਣਕ ਦੇ ਟਾਈਮ ਤੇ ਆ ਜਾਂਦਾ?
ਕਣਕ ਤੋਂ ਪਹਿਲਾਂ ਹੀ ਆ ਜਾਂਦਾ।
ਪਹਿਲਾਂ ਆ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਕੀ ਬਿਜਾਈ ਕਰਨੀ?
ਹਾਂ, ਸੌ ਇਹ ਤੋਂ ਬਾਅਦ ਮੱਕੀ।
ਮੱਕੀ ਤੇ ਫਿਰ ਝੋਨਾ, ਤਿੰਨ ਫਸਲਾਂ।
ਹੂੰ। ਹਾਂਜੀ।
ਠੀਕ ਠੀਕ। ਲਓ ਵੀ ਕਿਸਾਨ ਦੋਸਤੋ, ਕਰੋ ਆਪਣੇ ਵੀਰ ਨਾਲ ਗੱਲਬਾਤ। ਤੇ
ਆਪਣੇ ਇਲਾਕੇ 'ਚ ਦੋਸਤੋ ਸਾਡੇ 'ਚ ਬਹੁਤ ਘੱਟ ਆਲੂ ਦੀ ਬਿਜਾਈ ਹੁੰਦੀ ਹੈ। ਅਜੇ ਬਾਰਡਰ ਤੇ ਤਾਂ ਹੈਗੇ ਆ ਜਿਹੜੇ ਪਿੰਡ, ਉੱਥੇ ਬਿਜਾਈ ਕਰਦੇ ਨੇ, ਪਰ ਆਪਣੇ ਪਿੰਡਾਂ
ਲੇਬਰ ਲੇਬਰ ਦੀ ਦਿੱਕਤ ਆ ਜਾਂਦੀ, ਲੇਬਰ ਕਰਕੇ ਆਪਣੇ ਇੱਥੇ ਘੱਟ। ਅੱਜ ਵੀ ਵੇਖੋ ਲੇਬਰ ਦੇਖੋ ਬੰਦਾ ਮਿਲਿਆ, ਵਿਚਾਰੇ ਕੱਲ ਦੇ ਲੱਗੇ ਨੇ, ਆ ਕਿੱਲਾ ਹੀ ਮਹਾ ਕੇਰਿਆ ਨੇ ਆਲੂਆਂ ਦਾ, ਤੇ ਲੇਬਰ ਕਰਕੇ ਵੀ ਕੋਈ
ਲੇਬਰ ਕਰਕੇ ਨਾ ਹੀ ਬੜੇ ਧੰਦੇ ਜਿਹੜੇ ਚੌਪਟ ਹੋ ਗਏ ਨੇ ਲੋਕਾਂ ਦੇ, ਬੜੇ ਵਧੀਆ ਕਾਰੋਬਾਰ ਆ। ਠੀਕ ਹੈ, ਡੇਅਰੀ ਫਾਰਮ ਦਾ ਕੰਮ ਬਹੁਤ ਵਧੀਆ ਹੈ।
ਹੂੰ।
ਨਹੀਂ, ਕੰਮ ਤਾਂ ਵਧੀਆ, ਬਾਕੀ ਰੇਟ ਤੇ ਵੀ ਹੈ ਨਾ, ਕਈ ਵਾਰ ਕਹਿੰਦੇ ਸੜਕਾਂ ਤੇ ਸੱਟਣੇ ਪੈਂਦੇ ਨੇ।
ਆਹੋ, ਇਹ ਤਾਂ ਹੈ।
ਹਾਂ, ਸਹੀ ਗੱਲ।
ਉਹ ਤਾਂ ਫਿਰ ਸਮੇਂ ਦੇ
ਆਪਾਂ ਇਹ ਨਾ ਨਾ ਵੇਖੀਏ ਵੀ ਵੱਜਦੇ ਹੀ ਨੇ।
ਕਿਸਮਤ। ਹੂੰ ਹੂੰ ਬਿਲਕੁਲ।
ਇਹ ਬਾਸਮਤੀ ਤਰ੍ਹਾਂ ਜੇ ਲੱਗ ਗਿਆ ਸਮਾਂ ਲੱਗ ਗਿਆ, ਨਹੀਂ ਲੱਗਾ ਤੇ ਗਿਆ। ਇਹ ਤਾਂ ਚਲੋ
ਮਕਈ ਫਿਰ ਸਾਇਲੇਜ ਬਣਾਇਆ ਸੀ ਕਿ ਪਕਾਵੀਂ ਰੱਖੀ ਸੀ ਸੁੱਕਣਾ?
ਪਕਾਵੀਂ ਸੀਗੀ,
ਅਹ ਕਿਵੇਂ ਝਾੜ ਰਿਹਾ ਹੁੰਦਾ?
ਉਹ ਚੰਗੀ ਨਿਕਲ ਗਈ ਸੀ।
ਅੱਛਾ, ਨਹੀਂ ਨਹੀਂ, ਮਿਹਨਤ ਤੇਰੀ ਨਾ ਜਿਹੜੀ ਪੈਲੀ ਹੈ ਇਹ ਬੜੀ ਵਧੀਆ, ਕਿਉਂਕਿ ਚੀਕਣੀ ਮਿੱਟੀ 'ਚ ਤਾਂ ਘੱਟ ਹੁੰਦੇ ਨੇ ਆਲੂ ਕਿ ਆਲੂ ਤੇ ਮੱਕੀ।
ਹੂੰ। ਹੋ ਜਾਂਦੇ ਨੇ ਚੀਕਣੀ ਨੂੰ ਕੀ।
ਅੱਛਾ, ਨਹੀਂ ਇਹਨਾਂ ਨੇ ਪਾਣੀ ਪੂਣੀ ਇਹਦੇ ਤੇ ਜ਼ਿਆਦਾ ਖਲੋਣਾ ਚਾਹੀਦਾ ਕਿ ਨਹੀਂ?
ਹੂੰ।
ਇਹ ਮੋਟੇ ਨਹੀਂ ਹੁੰਦੇ।
ਨਹੀਂ ਨਹੀਂ, ਹੋ ਜਾਂਦੀ ਹੈ।
ਓਕੇ।
ਕਹਿੰਦੇ ਪਾਣੀ ਲੱਗਿਆ ਸੁੱਕ ਗਿਆ, ਲੱਗਿਆ ਸੁੱਕ ਗਿਆ, ਉਹਦੇ ਛੇਤੀ ਸੁੱਕਦਾ ਨਹੀਂ।
ਤੇ ਖਾਦ ਖੁਦ ਤੋਂ ਕਿੰਨੀ ਕੁ ਵਾਰੀ ਇਹਨੂੰ ਪਾਉਣੀ?
ਯਾਰ ਭਾਈ,
ਯੂਰੀਆ ਦੋ ਤਿੰਨ ਵਾਰੀ ਪੈ ਜਾਣੀ।
ਕੋਈ ਸਪਰੇ?
ਸਪਰੇਆਂ ਵੀ ਹੋ ਜਾਂਦੀਆਂ ਨੇ, ਕਾਫੀ ਹੋ ਜਾਂਦੀਆਂ।
ਸੋਂਡੀ ਸਾਂਡੀ ਤੋਂ?
ਆਹੋ, ਇਹੀ ਤੇਲਾ ਤੁਲਾ ਤੇ।
ਤੇਲੇ।
ਹੂੰ।
ਠੀਕ ਹੈ,
ਇੱਕ ਤੇ ਸੁੱਖ ਨੇ ਵਾਇਰਸ ਕੀ ਚੀਜ਼ ਹੁੰਦੀ ਏ? ਵੀਡੀਓ ਵੇਖੀ ਦੀਆਂ ਆਪਾਂ ਵੀ ਬੀਜ ਦੇ ਵਿੱਚ ਵਾਇਰਸ ਆ ਗਿਆ, ਉਹ ਕੀ ਹੁੰਦਾ ਉਹ ਵਾਇਰਸ?
ਉਹ ਯਾਰ ਬੂਟੇ ਜੇ ਆਪਣੇ ਉਹ ਚ ਇਕੱਠੇ ਹੀ ਹੋ ਜਾਂਦੇ ਨੇ ਉਹਦੇ ਵਾਇਰਸ ਨਾਲ। ਜਿਹੜਾ ਬੀਜ ਮਾੜਾ ਉਹਦੇ ਵਾਇਰਸ ਆ ਜਾਂਦਾ।
ਠੀਕ।
ਤੇ ਜਿਹੜਾ ਮਾੜੇ ਬੀਜ ਦੇ ਵਿੱਚ।
ਹਾਂ, ਚੰਗੇ ਬੀਜ।
ਇਹ ਸਾਰਾ ਘਰ ਦਾ ਹੀ ਤਿਆਰ ਕੀਤਾ
ਹੂੰ।
ਕਈ ਕਈ ਲਾਰ ਨੂੰ ਦਿੰਦੇ ਨਾ ਵੀ ਰਵੇ ਚ ਯਾਰ।
ਭਰਾਵਾਂ ਨੇ। ਠੀਕ ਹੈ, ਮੁੱਲ ਦੇ ਬੀਜ ਦਿੱਕਤ ਆਉਂਦੀ ਏ ਵੀ ਜਿਨ੍ਹਾਂ ਨੇ।
ਨਹੀਂ ਰਲੇ
ਤੇ ਸਿਆਲ ਜਦੋਂ ਸਿਆਲ ਫੁੱਲ ਧੁੰਦਾਂ ਪੈਂਦੀਆਂ, ਇਹਦੇ ਉੱਤੇ ਪੋਲੀਥੀਨ ਲਾਉਣਾ ਪੈਂਦਾ ਹੈ?
ਨਹੀਂ ਨਹੀਂ, ਪੋਲੀਥੀਨ ਕਿਹੜੀ ਗੱਲ ਲਾਉਣਾ।
ਕੋਈ ਚੱਕਰ ਨਹੀਂ ਗਾ ਕੋਰੇ ਦਾ?
ਨਹੀਂ ਨਹੀਂ, ਕੋਰੇ ਦਾ ਹੁੰਦਾ ਕਈ ਵਾਰੀ ਪਾਣੀ ਪੂਣੀ ਲਾ ਦਈਦਾ, ਫਿਰ ਬਚਾਅ ਹੋ ਜਾਂਦਾ।
ਪਾਣੀ ਨਾਲ ਬਚਾ।
ਅੱਛਾ, ਪਾਣੀ ਲਾ ਦਈਦਾ।
ਪੱਟਾ ਹਾਂ।
ਹੋਰ ਫਿਰ
ਵਧੀਆ ਜੀ ਵਧੀਆ, ਤੁਸੀਂ ਸੁਣਾਓ ਸਰਪੰਚ ਸਾਹਿਬ, ਠੀਕ ਠਾਕ ਜੇ?
ਬਸ ਚੜ੍ਹਦੀ ਕਲਾ, ਨੱਪੀ ਆਉਂਦੇ ਕਿੱਲੇ ਹੀ।
ਹੋਰ ਕਿੱਲੀ ਪਵਾਈਏ ਹੱਥ ਪੜੱਥੀ, ਮੈਂ ਕਿਹਾ ਸੁਖਰਾਜ ਦੇ ਵੰਗਾਰੇ ਬਣੀਏ ਅੱਜ, ਵਾਰ ਵੂਰ ਵਧੀਆ ਹੈ।
ਸਹੀ ਗੱਲ ਏ। ਅੱਜ ਬੱਕਰੇ ਵਾਲਾ ਫਿਰ ਵਾਰ ਏ।
ਅੱਜ ਬੱਕਰਿਆਂ ਵਾਰ ਹੈ, ਮੈਂ ਕਿਹਾ ਚੱਲ ਜਾ ਕੇ ਹੱਥ ਪੜੱਥੀ ਪਾਉਣੇ ਆ।
ਹੋਰ ਕੀ।
ਨਹੀਂ ਠੀਕ ਹੈ, ਠੀਕ ਹੈ। ਆ ਨਾਲ ਕੀ ਪਟਾਸ ਪਾਈ ਜਾਂਦੇ ਆ?
ਇਹ ਵੀਰੇ ਪਟਾਸ, ਡੀਏਪੀ, ਥੱਲੇ ਖਾਦ ਹੀ ਖਾਦ ਹੋ ਜਾਂਦੀ ਹੈ।
ਡੀਏਪੀ।
ਇੱਕ ਵਾਰੀ ਵਿਖਾਇਆ ਜੇ ਤੁਸੀਂ ਐ ਬਿਲਕੁਲ ਰਾਸ਼ਨ ਬਹੁਤ ਪੈਂਦਾ ਆਲੂਆਂ ਨੂੰ।
ਨਹੀਂ ਠੀਕ ਹੈ, ਘਰ ਦਾ ਹੀ ਹੈ ਫਿਰ ਬੀਜ ਸਾਰਾ।
ਹਾਂ, ਵੀ ਵੀ ਘਰ ਦਾ, ਅ, ਯਾਨੀ ਕਿ ਥੋੜਾ ਟਾਈਮ ਹੀ ਹੋਇਆ ਇਹਨੂੰ ਸੁੱਖਣ ਨੂੰ, ਇਹ ਲਾਉਂਦਿਆਂ ਨੂੰ। ਭਾਈ ਹੋ ਗਏ ਤੁਹਾਨੂੰ
ਚਾਰ ਕੁ ਸਾਲ ਹੋ ਗਏ ਆ।
ਤਿੰਨ ਸਾਲ, ਇੱਕ ਪਹਿਲੇ ਸਾਲ ਦਾ ਕਿੱਲਾ ਹੀ ਲਾਇਆ ਸੀ, ਹੁਣ ਤਿੰਨ ਸਾਲ ਹੋ ਗਏ।
ਤੇ ਤੇ ਹਾਂ, ਬ- ਉਹ ਤੋਂ ਬਾਅਦ ਫਿਰ ਵੀ ਨਹੀਂ ਨਹੀਂ, ਵਧੀਆ ਹੈ, ਚੰਗੇ ਆ।
ਨਹੀਂ, ਕਣਕ ਨਾਲੋਂ ਤਾਂ ਮੁਨਾਫੇ ਵਾਲੀ ਚੀਜ਼ ਹੀ ਏ।
ਯਾਰ ਸਵਾ ਲੱਖ ਦੇ ਹੋ ਗਏ ਆਲੂ ਕਿੱਲੇ ਦੇ, ਤੇ ਹੋਰ ਕੀ ਹੈ।
ਬੀਜ ਬੀਜ ਕਿੰਨਾ ਕੁ ਖਰਚਾ ਆ ਜਾਂਦਾ ਬੀਜਾਂ ਦਾ? ਪੱਚੀ ਤੀਹ ਹਜ਼ਾਰ ਆ ਜਾਂਦਾ ਕਿੱਲੇ ਦਾ ਜੇ ਮੁੱਲ ਲਈਏ ਬੀਜ ਸਾਰਾ ਕੁਝ?
ਜ਼ਿਆਦਾ। ਪੰਦਰਾਂ ਸੌ ਰੁਪਈਏ ਦਾ ਗੱਟਾ ਆਉਂਦਾ ਹੈ,
ਯਾਰ ਮੁੱਲ ਲਈਏ ਤੇ ਇਹਨਾਂ ਪੰਦਰਾਂ ਸੌ ਗੱਟਾ ਸੀ ਹੁਣ ਜਿਹੜਾ ਲਾਲ
ਪੰਦਰਾਂ ਦੇ ਤੀਹ ਗੱਟੇ ਉਹਦੇ ਪੈਂਦੇ ਆ ਤਾਂ ਪੰਤਾਲੀ ਹਜ਼ਾਰ ਦਾ ਤੇ ਪੰਜ ਹਜ਼ਾਰ ਦਾ
ਤੀਹ ਗੱਟੇ ਪੰਤਾਲੀ ਹਜ਼ਾਰ ਦਾ ਵੀ।
ਤੇ ਤੇ ਅਸੀਂ ਲਾਲ ਆਲੂ ਜਿਹੜਾ ਲਿਆਂਦੇ ਦੋ ਹਜ਼ਾਰ ਦਾ ਗੱਟਾ, ਜਿਹੜੇ ਬੀਜਣੇ ਨੇ ਜੇ ਉਹ ਘਰੇ ਪਏ ਨੇ।
ਖਾਦ ਦਵਾਈ। ਅੱਛਾ, ਲਾਲ ਆਲੂ ਉਹ ਕਿਵੇਂ ਮਹਿੰਗਾ ਵੇਚਦਾ, ਕੀ ਚੱਕਰ ਏ?
ਉਹ ਮਹਿੰਗੇ, ਉਹ ਮਹਿੰਗੇ ਹੁੰਦੇ ਆ।
ਹਾਂ, ਉਹਦਾ ਫਰਕ ਹੈ ਰੇਟ ਦਾ।
ਹਾਂ, ਐਲ ਐਲ ਆਰ ਹੁੰਦਾ ਉਹ।
ਠੀਕ, ਉਹ ਇੰਨੇ ਸਮੇਂ 'ਚ ਤਿਆਰ ਹੋ ਜਾਂਦੇ ਆ ਕਿ? ਅੱਛਾ, ਐਲ ਆਰ ਨਾ।
ਹਾਂ, ਕ- ਪੱਕ ਇਕੱਠੇ ਹੀ ਜਾਂਦੇ ਆ।
ਇਹ ਇਹ ਡਾਇਮੰਡ ਹੈ ਭਾਜੀ?
ਠੀਕ ਹੈ।
ਪਿਛਲੀ ਵਾਰ ਲਿਆਂਦੇ ਸੀ ਥੋੜ੍ਹੇ ਜਿਹੇ ਗੱਟੇ ਤੇ ਇੱਥੇ ਇੱਧਰਲੇ ਬੰਨੇ ਲਾਇਆ ਸੀ, ਉਹ ਲਾਲ ਵਧੀਆ ਹੋ ਗਏ।
ਅੱਛਾ ਜੀ। ਅੱਛਾ,
ਹੁਣ ਵੀਹ ਬਣ ਗਿਆ ਚਾਲੀ ਗੱਟੇ, ਹੁਣ ਕਿੱਲਾ ਕੁ ਲੱਗ ਜਾਏਗਾ।
ਠੀਕ ਹੈ।
ਨਹੀਂ, ਸਟੋਰ ਚੋਂ ਲਾਇਆ ਜੇ ਕਢਵਾ ਕੇ?
ਹੋਰ ਸਾਰਾ ਲਿਆਂਦਾ ਸੀ ਸਟੋਰ 'ਚ ਵਾਧੂ ਸਾਰਾ ਲਿਆਂਦਾ।
ਨਹੀਂ, ਆਪਾਂ ਨੂੰ ਲਗਾਤਾਰ ਅੰਕਲ ਜੀ ਹੋ ਗਏ ਆ ਤਿੰਨ ਸਮੇਂ ਲਾਉਂਦੇ ਆ, ਤੇ ਚਲੋ ਵਾਹਿਗੁਰੂ ਦੀ ਕਿਰਪਾ ਵੀ ਘਾਟੇ ਵਾਲਾ ਸੌਦਾ ਕਦੀ ਕਿ ਸਮੇਂ ਆਪਾਂ ਨੂੰ ਪਿਆ ਕਿ ਕਿ ਪੂਰੇ
ਹੂੰ। ਨਹੀਂ ਨਹੀਂ, ਆਪਾਂ ਨੂੰ ਪਿਆ ਆਪਣਾ ਪੰਜ ਸੌ ਤੋਂ ਕਦੀ ਥੱਲੇ ਨਹੀਂ ਵਿਕੇ, ਪੰਜ ਸੌ ਤੋਂ ਵਿਕਣਾ ਵਿਕਣਾ।
ਸਟੋਰ ਕਰਕੇ ਵੇਚਦੇ ਆ ਕਿ ਆਪਾਂ
ਨਹੀਂ, ਘਰੇ ਹੀ, ਘਰੋਂ ਵੇਚੀ।
ਘਰੇ ਹੀ ਕਰੋ,
ਘਰੋਂ
ਹੂੰ।
ਹੋਰ ਕਰੋ।
ਛਾਂਟੀ ਲਾ ਦੇਣੀ।
ਹਾਂ, ਬੀਜ ਜਿਹੜਾ ਜਿੰਨਾ ਬੀਜ ਰੱਖਣਾ ਉਹਨਾਂ ਸਟੋਰ ਚ ਲਾਏ।
ਹਾਂ, ਛਾਂਟੀ ਵੀ ਨਹੀਂ ਲਾਉਣੀ ਚੰਗੀ ਤਰ੍ਹਾਂ, ਬਸ ਗੋਲੀ ਕੱਢਣੀ ਕੱਲੀ ਵਿੱਚੋਂ।
ਗੋਲੀ ਕੱਢਣੀ, ਗੋਲੀ ਐਨ ਛੋਟਾ ਆਲੂ ਜਿਹੜਾ ਹੁੰਦਾ ਨਿੱਕਾ।
ਠੀਕ, ਨਹੀਂ ਬੀਜ ਤਾਂ ਵੇਖ।
ਛਾਂਟੀ ਹੁੰਦੀ ਤਿੰਨ, ਛਾਂਟੀ ਦੇ ਤਿੰਨ ਸਾਈਜ਼ ਹੁੰਦੇ ਆ।
ਹਾਂ,
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਨਹੀਂ ਨਹੀਂ ਯਾਰ, ਕਾਂ ਇਹ ਹਿਸਾਬ ਲਾ ਲਓ ਸਰਪੰਚ ਸਾਹਿਬ ਵੀ ਇੱਕ ਫਸਲ ਹੋਰ ਰਲ ਜਾਂਦੀ ਹੈ।
ਯਾਰ ਹੁਣ
ਠੇਕੇ ਤੇ ਲੈ ਕੇ ਤੇ ਇਹੋ ਕੰਮ ਹੀ ਕਾਮਯਾਬ ਹੈ ਜੇ ਤਿੰਨ ਫਸਲਾਂ ਚੁੱਕੀਏ ਤੇ।
ਯਾਰ ਛਿਆਸੀ ਹਜ਼ਾਰ ਦੀ ਮਕਈ ਨਿਕਲ ਗਈ ਆ ਨਾ, ਹਿਸਾਬ ਲਾ ਲਾ।
ਛਿਆਸੀ ਹਜ਼ਾਰ ਦੀ ਮਕਈ ਤੇ ਉਸ ਤੋਂ ਬਾਅਦ ਝੋਨਾ ਫਿਰ
ਮੱਕੀ ਆ ਝੋਨਾ ਫਿਰ ਪਚਾਸੀ ਛਿਆਸੀ ਹਜ਼ਾਰ ਦਾ ਮ- ਬਾਸਮਤੀ ਨਿਕਲ ਗਈ।
ਬਾਸਪਤੀ।
ਹਾਂ
ਆਏ ਆਪਣੇ ਨਾਲ ਚੰਗੇ, ਇੱਕ ਫਸਲ ਫਰੀ ਦੀ ਜਿਹੜੀ ਮਰਜ਼ੀ ਗਿਣ ਲਓ,
ਮੈਂ ਤੈਨੂੰ ਤਾਂ ਦੱਸੀ ਜਾਂਦਾ,
ਹਾਂ
ਕਣਕ ਗਿਣ ਲਓ, ਝੋਨਾ ਗਿਣ ਲਓ।
ਕਿ ਖੇਚਲ ਜ਼ਰੂਰ ਹੈ ਵੀਰ, ਅਸੀਂ ਤਾਂ ਵੇਂਹਦੇ ਰਹਿੰਦੇ ਆ ਨਾ ਵੀ ਜਦੋਂ ਕੋਰਾ ਪੈਣ ਲੱਗ ਪੈਂਦਾ ਇੱਥੇ ਜੋੜੀ ਹੁੰਦੀ ਪਰਾਲੀ, ਨਾਲੇ ਤਾਂ ਧੂਣੀ ਲਾਉਣੀ ਹੈ ਤੇ ਸਿਆਲ 'ਚ ਤਾਂ ਆਪਾਂ ਜਿਵੇਂ ਜਿਵੇਂ ਦਿਨ ਚੜ੍ਹਦਾ ਰਜਾਈ ਮੂੰਹ ਤੇ ਲਈਦੀ ਏ ਤੇ ਸਾਰੀ ਰਾਤ ਹੀ ਤੁਰੇ ਫਿਰਦੇ ਆ ਵੀਰ ਹੋਰੀ।
ਹਾਂ, ਚਲ ਕਰਨੀ ਪੈਣੀ ਹੈ। ਹਾਂ, ਕਈ ਵਾਰ ਜਨਰੇਟਰ ਚਲਾ ਕੇ ਭਰਨੇ ਪੈਂਦੇ ਨੇ,
ਮਿਹਨਤ।
ਹਾਂ, ਜਨਰੇਟਰ
ਜਨਰੇਟਰ ਤੇ ਭਰਨੇ ਪੈਂਦੇ ਨਾ ਲਾਈਟ ਆਵੇ ਤੇ।
ਹੂੰ ਹੂੰ।
ਸਾਰਾ ਕੁਛ, ਕਿਉਂਕਿ ਫਸਲ 'ਚ ਯਾਰ ਕੰਮ ਕਰਨਾ ਸ਼ੌਂਕ ਨਾ ਕਰੋ।
ਤੇ ਮੱਕੀ ਨੂੰ ਪਾਣੀ ਰੋਜ਼ ਲੱਗਣਾ, ਰੋਜ਼, ਮੋਟਰ ਬੰਦ ਨਹੀਂ ਹੋਣੀ, ਮੈਂ ਨੱਕਾ ਹੀ ਮੋੜਨਾ।
ਆ ਮੱਕੀ ਨਾਲੇ ਜੇ ਜਿਹੜੀ ਸਬਜ਼ੀ ਵਾਲੀ ਪੈਲੀ ਤੁਹਾਨੂੰ ਪਤਾ ਥੋੜ੍ਹੀ ਭੱਸਰ ਏ, ਉਹਨੇ ਪਾਣੀ ਦੂਜੇ ਤੀਜੇ ਦਿਨ ਭਾਲਣਾ ਹੀ ਭਾਲਣਾ।
ਅੱਛਾ, ਪੀਤੀ ਜਾਂਦੀ, ਪੀਤੀ ਜਾਂਦੀ।
ਪੱਕੀ ਪੈਲੀ ਤਾਂ ਚਲੋ ਦੋ ਚਾਰ ਦਿਨ ਲੈ ਜਾਂਦੀ।
ਕਾਮਯਾਬੀ,
ਉਹਦਾ ਮੱਕੀ ਵਿੱਚ ਧੁੱਪ ਬੜੀ ਹੁੰਦੀ ਨਾ,
ਹਾਂ
ਹਾਂਜੀ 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 ਹਾਂਜੀ।
ਝਾੜ ਦੀਆਂ ਧੁੱਪਾਂ ਹੁੰਦੀਆਂ।
ਕਾਮਯਾਬੀ ਇਹ ਸਾਹਿਲ ਵੀਰ ਇਹ ਪੱਸਰ 'ਚ ਚੀਕਣੀ 'ਚ ਫਸਲ ਤਾਂ ਹਰੇਕ ਹੀ ਹੋ ਪਏਗੀ।
ਹਾਂ।
ਪਿਛਲੀ ਵਾਰ ਬੀਜੇ ਸੀ ਅਸੀਂ ਉੱਥੇ, ਉਹ ਏਡੇ ਏਡੇ ਰਹਿ ਗਏ ਸੀ।
ਅੱਛਾ ਜੀ।
ਉਹ ਵੀਹ ਸਾਈਜ਼ ਬਣਦਾ ਵਾ।
ਹਾਂ, ਬਸ ਗੱਲ
ਠੀਕ ਹੈ, ਠੀਕ।
ਆਹ ਚੱਕਰ ਹੈ ਆਪਣੇ ਪੈ
ਹਾਂ, ਵੱਡੇ ਰਾਸ਼ਨ ਵਾਲੇ ਨਹੀਂ ਬਣਦੇ।
ਇਹ ਸਵਾ ਕੁ ਦੋ ਸੌ ਗੱਟਾ ਹੋ ਜਾਂਦਾ ਕਿੱਲੇ ਦਾ?
ਨਹੀਂ, ਇੱਕ ਸੌ ਪਚਾਸੀ ਛਿਆਸੀ ਘੱਟ ਤੈਨੂੰ ਦੱਸਿਆ, ਦੋ ਸੌ ਦੋ
ਇੱਕ ਸੌ ਪਚਾਸੀ,
ਦੋ
ਸੌ।
ਦੋ ਸੌ,
ਹਾਂ ਦੋ ਸੌ, ਹਾਂ ਦੋ ਸੌ ਅੱਸੀ ਪਚਾਸੀ।
ਹਾਂ
ਦੋ ਸੌ ਅੱਸੀ ਪਚਾਸੀ।
ਹਾਂ
ਹਾਂ, ਇਹ ਤਾਂ ਯਾਰ ਢਾਈ ਸੌ ਤੋਂ ਲਾ ਕੇ ਜਿਵੇਂ ਦੀ ਸੰਭਾਲ ਹੈ ਆਪਣੀ
ਠੀਕ ਹੈ।
ਹਾਂ, ਉਵੇਂ ਵਧੀ ਜਾਣੇ ਆ, ਜਿੰਨੇ ਮਰਜ਼ੀ ਵਧਾ ਲਓ।
ਉਵੇਂ ਵਧੀ ਜਾਣੇ ਨੇ।
ਸਾਰਿਆਂ ਨਾਲੋਂ ਜ਼ਿਆਦਾ ਡਾਇਮੰਡ ਹੀ ਲੱਗਦਾ।
ਹਾਂ
ਹਾਂ, ਇਹੋ ਹੀ ਲਾ ਦੇ, ਮਹਿੰਗੀ ਕਿਸਮ ਇਹੋ ਹੀ ਹੈ।
ਹਾਂ
ਠੀਕ ਹੈ ਜੀ।
ਤੇ ਜਿਹੜੇ ਆ ਖਰਾਕ ਫਰੂਜ ਬਈਦੇ ਹਲਫੂਕੇ ਵਾਲੇ, ਇਹ ਸਸਤੇ ਹੀ ਨੇ, ਇਹਨਾਂ ਨੂੰ
ਹਾਂ,
ਠੀਕ
ਵਪਾਰੀ ਲੈਂਦਾ ਵੀ ਨਹੀਂ ਛੇਤੀ। ਬਿਲਕੁਲ।
ਠੀਕ ਹੈ।
ਜੇ ਬੀ ਮਹਿੰਗਾ ਹੈ ਤੇ
ਇਹ ਤਾਂ ਆਪ ਟਰਾਲੀ ਟਰੂਲੀ ਤੇ ਵੇਚ ਕੇ ਆਉਂਦੇ ਨੇ ਪਿੰਡਾਂ ਪੁੰਡਾਂ 'ਚ।
ਠੀਕ। ਕਮਲ ਵੀਰ, ਆਪਾਂ ਵੀ ਮਾੜਾ ਮੋਟਾ ਕਰ ਲਈਏ ਕਿ ਆਪਾਂ ਕਣਕ ਝੋਨੇ ਤੇ ਰਹਿਣਾ ਹੈ।
ਜੇ ਨਹੀਂ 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 ਕਰਾਂਗੇ ਯਾਰ।
ਇਹ ਤੁਹਾਡੇ ਆ ਜਿਵੇਂ ਝੁੱਗਿਆਂ ਵਾਲੀ ਪੈਲੀ ਇੱਥੇ
ਹਾਂ,
ਹਾਂ, ਸੜਕ ਮੈਂ ਤਾਂ ਕਿੰਨੀ ਵਾਰੀ ਕੀਤੀ ਸਰਪੰਚ ਸਾਹਿਬ ਨਾਲ ਗੱਲ ਵੀ ਆਪਾਂ ਨਾਲੇ ਲੇਬਰ ਵੀ ਹੈਗੀ ਹੈ ਪਿੰਡ ਨਾਲ ਹੀ ਉੱਥੇ ਜਮਾਂ।
ਵਾਧੂ। ਵਿਹਲੇ ਨਾਲ ਕਰਨਾ ਕੀ ਯਾਰ, ਸਿਆਲ 'ਚ ਬੰਦਾ ਆਰੇ ਲੱਗੇ ਰਹਿੰਦਾ।
ਹਾਂ, ਉੱਥੇ ਲੇਬਰ ਵੀ ਹੈਗੀ ਬਿਲਕੁਲ।
ਹਾਂ,
ਨਾਲੇ ਯਾਰ ਜਿੰਨੀ ਮਹਿੰਗਾਈ ਹੈ ਤੇ ਜੋ ਕੁਛ ਹੈਗਾ ਇਹ ਚਾਰ ਰੁਪਈਏ ਨਾਲ ਰਲਦੇ ਨੇ, ਮਾੜੇ ਥੋੜਾ ਨੇ।
ਹਾਂ
ਸਹੀ ਗੱਲ ਹੈ। ਐਤਕੀ ਨਾ ਜਿਵੇਂ ਬੀਜ ਹੋ ਕੇ ਬੰਦੇ ਨੂੰ ਕੋਈ ਦੋ ਦੋ ਕਨਾਲਾਂ ਲਾ ਦੇਵੇ।
ਯਾਰ ਮੇਰੀ ਗੱਲ ਸੁਣੋ, ਕੰਮ ਲਾਡੇ ਵੀ ਰਹਿ ਗਏ ਸਾਰਾ
ਹਾਂ, ਸਹੀ ਗੱਲ ਹੈ ਯਾਰ, ਅੱਧੇ ਕਿੱਲੇ ਤੋਂ ਕੰਮ ਚੱਲ ਜਾਂਦਾ, ਅੱਧੇ ਕਿੱਲੇ ਤੋਂ
ਹਾਂਜੀ।
ਮਸ਼ੀਨੀ ਯੁੱਗ ਏ, ਲੇਬਰ ਮਿਲਦੀ ਨਹੀਂ ਤੇ ਸਮੇਂ ਦੇ ਮੁਤਾਬਕ ਚਲੋ ਚੰਗੀਆਂ ਵਧੀਆ ਕੰਪਨੀਆਂ ਵੀ ਇੰਪਲੀਮੈਂਟ ਸੋਹਣੇ ਬਣਾ ਰਹੀਆਂ,
ਜਾਂ ਕਿੱਲੇ ਡੇਢ ਦਾ ਬੀਜ ਬਣ ਜਾਂਦਾ।
ਹੂੰ।
ਕਿਉਂਕਿ ਉਹ ਪਤਾ ਸਾਰਾ ਵੀ ਆਉਣ ਵਾਲਾ ਜਿਹੜਾ ਸਮਾਂ ਹੈ ਲੇਬਰ ਦਾ ਕੰਮ ਬਹੁਤ ਔਖਾ ਹੈ, ਕਿਉਂਕਿ ਲੇਬਰ ਖਣੂ ਨਾ ਚੰਗੇ ਤੋਂ ਚੰਗੇ ਜਿਹੜੇ ਕਾਰੋਬਾਰ ਨੇ ਉਹ ਖਤਮ ਹੋ ਗਏ ਆ।
ਲੇਬਰ ਦਾ ਘੱਟ। ਖਤਮ ਹੋ ਗਿਆ।
ਮੈਂ ਆਪ ਗਾਵਾਂ ਦਾ ਫਾਰਮ ਸੀ ਬਹੁਤ ਵਧੀਆ ਮੇਰਾ, ਤੇ ਬਸ ਲੇਬਰ ਕਰਕੇ ਹੀ ਹੁਣ ਛੱਡਣੀਆਂ ਪਈਆਂ।
ਹਾਂ, ਲੇਬਰ ਕਰਕੇ
ਹੁਣ ਘਰੇ ਅੱਗੇ ਸੀਗੀਆਂ ਵੀਹ ਗਾਵਾਂ, ਵਧੀਆ ਇਨਕਮ ਸੋਰਸ, ਹੁਣ ਇੱਕੋ ਘਰੇ ਦੁੱਧ ਪੀਣ ਨੂੰ ਰੱਖੀ ਵੀ ਚੱਲ ਮੁੱਲ ਦਾ ਪੀ ਨਹੀਂ ਸਕਦੇ ਆਪਾਂ ਜ਼ਿਮੀਂਦਾਰ ਬੰਦੇ ਆ, ਮੁੱਲ ਦਾ ਚੰਗਾ ਲੱਗਣਾ ਹੀ ਤੇ ਨਾ ਹੀ ਮੁੱਲ ਦਾ ਦੁੱਧ ਦੁੱਧ ਹੀ ਚੰਗਾ ਦਿੰਦੇ ਆ, ਜਿੰਨਾ ਮਰਜ਼ੀ ਕਹਿ ਲਓ ਉਹਨਾਂ ਹੀ ਫਿੱਟ ਦੁੱਧ ਦੇਣਗੇ।
ਹੂੰ, ਇਹ ਸਹੀ ਗੱਲ, ਸਹੀ ਗੱਲ, ਸਹੀ ਸਹੀ। ਅੰਕਲ ਜੀ, ਇਸ ਤੋਂ ਬਾਅਦ ਮੱਕੀ ਕਿਹੜਾ ਬੀਜ ਆਪਾਂ ਬੀਜਦੇ ਆ ਮੱਕੀ ਦਾ?
ਇਹੋ ਹੀ ਲਿਆਉਂਦਾ।
ਸੁੱਖਾ ਨਹੀਂ,
ਇਹ ਵੀ ਐਡਵਾਂਟਾ ਦੀ ਬੀਜੀ ਸੀ ਇੱਕ ਵਾਰੀ।
ਹੂੰ।
ਡਵਾਂਟਾ।
ਹਾਂ, ਐਡਵਾਂਟਾ ਦੀ, ਪਾਇਨਰ ਦੀ, ਰਾਸ਼ੀ ਦੀ ਆਉਂਦੀ ਮੱਕੀਆਂ ਪਈਆਂ।
ਹੁਣ ਹੁਣ ਸਰਦੂਲ ਨੇ ਮਕਈ ਬੀਜੀ ਸੀ, ਉਹ ਐਡੀ ਐਡੀ ਨਿਸਰ ਗਈ ਸੀ।
ਹਾਂ,
ਤੇ ਆਪਣੀ
ਅੱਛਾ ਜੀ।
ਨਿੱਤਰ ਵੀ ਗਿਆ।
ਆਪਣੀ ਨਾ ਆਪਣੀ ਜਿਵੇਂ ਉਹ ਦਰਖਤ ਤੇ ਐਵੇਂ ਕੰਬਾਈਨ ਦਿਸਦੀ ਨਹੀਂ ਦੂਜੇ ਬੰਨੇ, ਕੰਬਾਈਨ ਦਿਸਦੀ ਨਹੀਂ ਇੱਥੋਂ ਵੜਦੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਨਹੀਂ ਨਹੀਂ, ਵਧੀਆ ਕਿ ਇੱਕ ਕੁਆਲਿਟੀ ਨਸਲ ਦੇ ਸਿਰ ਤੇ ਹੀ ਏ।
ਹਾਂ, ਬੀਜ ਚੰਗਾ ਹੋਵੇ ਫੇਰ।
ਜੇ ਹਾਂ ਬੀਜ ਚੰਗਾ, ਜੇ ਨਸਲ ਦਾ ਕੋਈ ਚੀਜ਼ ਆਪਾਂ ਬੀਜੀਏ, ਉਹਨੇ ਆਪਦਾ ਰਿਜ਼ਲਟ ਤਾਂ ਵਿਖਾਉਣਾ ਹੀ ਹੈ।
ਜਿਹੜੀ ਆਮ ਬੀਜ ਜਿਹੜਾ ਉਹਨੂੰ ਇੱਕ ਛੱਲੀ ਲੱਗਣੀ ਹੈ, ਇਹਨੂੰ ਤਿੰਨ ਲੱਗੀਆਂ ਛੱਲੀਆਂ ਤਿੰਨ।
ਹਾਂਜੀ, ਇਹਨੂੰ ਤਿੰਨ ਲੱਗੀਆਂ ਹੈਗੀਆਂ।
ਹਾਂ,
ਮੇਰੇ ਹਿਸਾਬ ਨਾਲ ਸੌ ਮਣ ਦੇ ਨੇੜੇ ਤੇੜੇ ਵੀ ਨਿਕਲ ਜਾਂਦੀ, ਸੌ ਤਾਂ।
ਸੌ ਤੋਂ ਉੱਤੇ, ਸੌ ਤੋਂ ਉੱਤੇ।